ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਇੱਕ ਗੱਲ ਦੱਸੋ, ਕੱਲ sukhbir badal ਨੇ ਝਬਾਲ ਦੇ ਵਿੱਚ ਭਾਰੀ ਇਕੱਠ ਕੀਤਾ ਔਰ ਸੋਸ਼ਲ ਮੀਡੀਆ ਤੇ ਇਹ ਗੱਲ ਤੁਰ ਪਈ ਵੀ sukhbir badal ਮਜ਼ਬੂਤ ਹੋ ਚੁੱਕੇ ਆ, ਉਹਨਾਂ ਨੇ ਸੰਗਠਨ ਆਪਣਾ ਤਗੜਾ ਕਰ ਲਿਆ। ਇਹਦੇ ਸਮਾਨਾਂਤਰ ਹੀ ਕਾਂਗਰਸ ਸੰਵਿਧਾਨ ਬਚਾਓ ਰੈਲੀਆਂ ਕਰ ਰਹੀ ਹੈ। ਰਸ਼ ਉੱਥੇ ਵੀ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ, ਚੜ੍ਹ ਚੜ੍ਹ ਕੇ ਬੰਦੇ ਜਿਹੜੇ ਆ ਸਟੇਜਾਂ ਦੇ ਉੱਤੇ, ਪੰਡਾਲ ਜਾਂ ਜਿਹੜੇ ਉਹ ਪੈਲਸ ਦੇ ਵਿੱਚ ਕਰਦੇ ਆ, ਭਰਿਆ ਹੁੰਦਾ। ਪਰ ਸਵਾਲ ਇਹ ਆ ਵੀ ਜਦੋਂ ਇੰਨਾ ਸਾਰਾ ਰਸ਼ ਹੁੰਦਾ ਤੇ ਹਾਲ ਹੀ ਦੇ ਵਿੱਚ ਲੁਧਿਆਣੇ ਦੀ ਜ਼ਿਮਨੀ ਚੋਣ ਲੰਘ ਕੇ ਗਈ ਹੈ, akali dal ਦੀ ਜ਼ਮਾਨਤ ਜ਼ਬਤ ਹੋਈ ਹੈ ਤੇ ਜਿਹੜੀ ਕਾਂਗਰਸ ਹੈ ਇਹ ਲਗਭਗ ਦਸ ਹਜ਼ਾਰ ਵੋਟ ਤੋਂ ਚੋਣ ਹਾਰ ਗਈ ਹੈ। ਜਾਂ ਲੋਕ ਆ ਤੇ ਜਾਂਦੇ ਆ ਵੀ ਚਲੋ ਗੱਲਾਂ ਬਾਤਾਂ ਸੁਣਾਉਂਦੇ ਆ, ਪਰ ਵੋਟ ਆਪਣੀ ਮਰਜ਼ੀ ਨਾਲ ਪਾਉਂਦੇ ਆ, ਫਿਰ ਜਦੋਂ ਪਾਉਂਦੇ ਆ ਤੇ ਆਪਣੀ ਮਰਜ਼ੀ ਕਰਦੇ ਆ। ਇਹ ਤੋਂ ਡੱਲਾ ਸਾਹਿਬ ਆਪਾਂ ਚਰਚਾ ਜਿਹੜੀ ਹੈ ਸ਼ੁਰੂ ਕਰਦੇ ਆ।
ਸੰਦੀਪ ਜੀ, ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ sukhbir singh badal ਉਹਨਾਂ ਨੇ ਝਬਾਲ 'ਚ ਰੈਲੀ ਰੱਖੀ ਸੀ ਔਰ ਆਜ਼ਾਦ ਗਰੁੱਪ ਸ਼ਾਮਲ ਹੋਣਾ ਸੀ। ਪਹਿਲੀ ਤਾਂ ਅਸੀਂ ਇਹ ਗੱਲ ਸਮਝੀਏ ਕਿ ਆਜ਼ਾਦ ਗਰੁੱਪ ਨੇ ਪੂਰਾ ਜ਼ੋਰ ਲਾਤਾ, ਕਿਉਂਕਿ ਉਹ ਜਦੋਂ akali dal 'ਚ ਸ਼ਾਮਲ ਹੋ ਰਹੇ ਨੇ, ਆਜ਼ਾਦ ਗਰੁੱਪ ਨੂੰ ਪਤਾ ਵੀ ਅਸੀਂ ਚੋਣ ਲੜਨੀ ਹੈ, ਇਸ ਕਰਕੇ ਵੱਡਾ ਰਸ਼ ਆਜ਼ਾਦ ਗਰੁੱਪ ਨੇ ਕੀਤਾ। ਉਹਨਾਂ ਦੇ ਕਈ ਸਾਰੇ ਕੌਂਸਲਰ ਨੇ, ਬਹੁਤ ਸਾਰੇ ਮੈਂਬਰ ਨੇ, ਜਥੇਬੰਦੀ ਹੈ ਔਰ ਬੀਬੀ ਸੁਖਵਿੰਦਰ ਕੌਰ ਰੰਧਾਵਾ, ਜਿਨ੍ਹਾਂ ਨੂੰ ਮੰਨਿਆ ਜਾਂਦਾ ਕਿ ਆਜ਼ਾਦ ਗਰੁੱਪ ਦੇ ਮੁਖੀ ਨੇ, ਉਹਨਾਂ ਨੇ ਵੀ ਸ਼ਮੂਲੀਅਤ ਕਰਨੀ ਸੀ ਤੇ ਉਹਨਾਂ ਨੂੰ ਕੈਂਡੀਡੇਟ ਐਲਾਨਿਆ ਜਾਣਾ ਸੀ। ਇਸ ਕਰਕੇ ਆਜ਼ਾਦ ਗਰੁੱਪ ਨੇ ਪੂਰਾ ਜ਼ੋਰ ਲਾਇਆ ਆਪਣਾ ਰਸ਼ ਕਰਨ ਦਾ ਔਰ shiromani akali dal sukhbir singh badal ਨੇ ਵੀ ਪੂਰਾ ਜ਼ੋਰ ਲਾਇਆ ਕਿ ਵੱਧ ਤੋਂ ਵੱਧ ਇਕੱਠ ਹੋਵੇ। ਪਹਿਲੀ ਗੱਲ, ਇਹ ਕੱਲਾ ਇਕੱਠ ਤਰਨਤਾਰਨ ਹਲਕੇ ਦਾ ਨਹੀਂ ਸੀ।
ਹੂੰ।
ਇਹ ਇਕੱਠ ਜਦੋਂ ਵੀ ਕਿਸੇ ਇੱਕ ਹਲਕੇ 'ਚ ਰੈਲੀ ਹੁੰਦੀ ਹੈ ਤੇ ਆਲੇ ਦੁਆਲੇ ਦੇ ਹਲਕਿਆਂ 'ਚੋਂ ਵੀ ਲੋਕ ਆਉਂਦੇ ਨੇ ਔਰ ਦੇਖਿਆ ਜਾਵੇ ਤਾਂ ਅੰਦਾਜ਼ੇ ਜਿਸ ਤਰ੍ਹਾਂ ਦੇ ਮਿਲੇ ਨੇ, ਰਸ਼ ਕੋਈ ਬਹੁਤ ਵੱਡਾ ਰਸ਼ ਵੀ ਨਹੀਂ ਸੀ, ਰਸ਼ ਸੀ, ਕਾਫੀ ਭਰਵਾਂ ਇਕੱਠ ਸੀ। ਪਰ ਸੰਦੀਪ ਜੀ, ਰਸ਼ ਤਾਂ sukhbir badal ਦੀ punjab ਬਚਾਓ ਯਾਤਰਾ 'ਚ ਵੀ ਸੀ ਤੇ ਸਰਕਾਰ ਤਾਂ ਫਿਰ bhagwant mann ਬਣਾ ਗਿਆ। sukhbir ਦੀ punjab ਬਚਾਓ ਯਾਤਰਾ 'ਚ akali dal ਦਾ ਦਾਅਵਾ ਸੀ ਕਿ ਸਾਰਾ punjab ਸਾਡੀ punjab ਬਚਾਓ ਯਾਤਰਾ 'ਚ ਆ ਰਿਹਾ। ਫਿਰ bhagwant mann ਬਿਆਲੀ ਪਰਸੈਂਟ ਵੋਟਾਂ ਕਿਵੇਂ ਲੈ ਗਿਆ? bhagwant mann ਦਾ ਤਾਂ ਇਲੈਕਸ਼ਨ ਕਮਿਸ਼ਨ ਵੀ ਹੈ ਨਹੀਂ। ਫਿਰ ਲੁਧਿਆਣਾ ਜ਼ਿਮਨੀ ਚੋਣ 'ਚ sukhbir badal ਕਹਿ ਰਿਹਾ ਸੀ ਵੀ ਦੇਖੋ ਸਾਡੇ akali dal 'ਚ ਕਿੱਡਾ ਇਕੱਠ ਹੋ ਰਿਹਾ ਹੈ, ਅਸੀਂ ਪਹਿਲੇ ਨੰਬਰ ਤੇ ਆਵਾਂਗੇ, ਤੇ ਉੱਥੇ ਜ਼ਮਾਨਤ ਜ਼ਬਤ ਹੋ ਗਈ shiromani akali dal ਦੀ। ਤੇ ਬਾਈ ਦੀਆਂ ਚੋਣਾਂ ਤੋਂ ਪਹਿਲਾਂ akali dal ਦੀਆਂ ਰੈਲੀਆਂ 'ਚ ਪੂਰਾ ਰਸ਼ ਸੀ।
Punjab 'ਚ ਲੋਕ ਸਭਾ ਚੋਣਾਂ ਚੌਵੀ ਦੀਆਂ ਹੋਈਆਂ, akali dal ਦੀਆਂ ਰੈਲੀਆਂ 'ਚ ਪੂਰਾ ਰਸ਼ ਸੀ। ਜਿਹੜੇ ਹਲਕਿਆਂ ਦੇ ਇਕੱਠ ਨੇ ਨਾ ਸੰਦੀਪ ਜੀ, ਉਹਦੇ ਵਿੱਚ ਜਿਹੜੇ ਸਥਾਨਕ ਲੀਡਰ ਹੁੰਦੇ ਨੇ ਉਹ ਵੀ ਨਾਲ, ਜਦੋਂ ਕਿਸੇ ਲੀਡਰ ਨੂੰ ਬੱਸ ਮਿਲ ਜਾਂਦੀ ਹੈ ਨਾ ਵੀ ਤੁਹਾਨੂੰ ਪੰਜ ਬੱਸਾਂ ਭੇਜ ਰਹੇ ਹੋ ਜੀ, ਭਰ ਕੇ ਲਿਆਉਣੀਆਂ, ਫਿਰ ਉਹ ਸਥਾਨਕ ਲੀਡਰ ਦੀ ਜ਼ਿੰਮੇਵਾਰੀ ਹੋ ਜਾਂਦੀ ਹੈ ਵੀ ਮੈਂ ਪੰਜ ਬੱਸਾਂ ਭਰਨੀਆਂ ਨੇ ਭਾਈ, ਬੱਸਾਂ ਆ ਕੇ ਖੜ੍ਹ ਜਾਣੀਆਂ ਨੇ।
ਹੂੰ
ਫਿਰ ਬੱਸਾਂ 'ਚ ਇੰਤਜ਼ਾਮ ਹੁੰਦਾ ਪੂਰਾ ਸੁੱਖ ਸਹੂਲਤਾਂ ਦਾ ਵੀ ਕੋਈ ਬੰਦਾ ਖਾਲੀ ਪੇਟ ਨਾ ਵਾਪਸ ਮੁੜੇ। ਇਸ ਕਰਕੇ ਅੱਜ ਦੇ ਸਮੇਂ 'ਚ ਰੈਲੀਆਂ ਦੇ ਵਿੱਚ ਜਿਹੜਾ ਰਸ਼ ਹੈ ਉਹ ਪੋਲੀਟੀਕਲ ਪਾਰਟੀਆਂ ਦੀ ਤਾਕਤ ਦੇ ਤੌਰ ਤੇ ਨਹੀਂ ਦੇਖਣਾ ਚਾਹੀਦਾ। ਕਾਂਗਰਸ ਵਾਲਿਆਂ ਨੂੰ ਵੀ ਇਹ ਵਹਿਮ ਸੀ, ਜਿਵੇਂ ਸੰਵਿਧਾਨ ਬਚਾਓ ਯਾਤਰਾ ਰੈਲੀਆਂ ਕਰ ਰਹੇ ਨੇ ਉਹਨਾਂ 'ਚ ਪੂਰਾ ਰਸ਼ ਆਉਂਦਾ ਹੈ, ਪੈਲਸ 'ਚ ਇਹ ਕਰਦੇ ਆ। ਕਿਸੇ ਵੀ, ਭਾਵੇਂ ਆ ਕੱਲ੍ਹ sukhbir badal ਦਾ ਸੀ ਜਾਂ ਮੋਗੇ 'ਚ ਸੰਵਿਧਾਨ ਬਚਾਓ ਰੈਲੀ ਸੀ, ਮੈਨੂੰ ਨਹੀਂ ਲੱਗਦਾ ਕਿ ਇਕੱਠ ਪੰਜ ਹਜ਼ਾਰ ਤੋਂ ਜ਼ਿਆਦਾ ਹੋਏਗਾ ਕਿਤੇ।
ਹੂੰ
ਅਗਰ ਪੰਜ ਹਜ਼ਾਰ ਤੋਂ ਜ਼ਿਆਦਾ ਇਕੱਠ ਹੈ ਤੇ shiromani akali dal ਕੋਈ ਐਫੀਡੇਵਿਟ ਦੇ ਉੱਤੇ ਬਿਆਨ ਜਾਰੀ ਕਰ ਦੇ ਕਿ ਸਾਡਾ ਭਾਈ ਇਕੱਠ ਪੰਜ ਹਜ਼ਾਰ ਤੋਂ ਜ਼ਿਆਦਾ ਸੀ, ਛੇ ਹਜ਼ਾਰ ਬੰਦਾ ਸੀ ਜਾਂ ਸੱਤ ਹਜ਼ਾਰ ਬੰਦਾ ਸੀ ਜਾਂ ਦਸ ਹਜ਼ਾਰ ਬੰਦਾ ਸੀ। ਪੋਲੀਟੀਕਲ ਪਾਰਟੀਆਂ ਦੇ ਲੀਡਰ, ਅੱਜ ਕੱਲ੍ਹ ਫੋਟੋਗ੍ਰਾਫੀ ਵੀ ਐਦਾਂ ਹੁੰਦੀ ਹੈ ਕਿ ਉਹ ਐਂਗਲ ਬਣਾਓ ਜਿਹਦੇ 'ਚ ਵੱਧ ਤੋਂ ਵੱਧ ਲੋਕ ਦਿਖਣ। ਰਸ਼ ਸੀ, ਆਪਾਂ ਇਹ ਨਹੀਂ ਕਹਿੰਦੇ ਰਸ਼ ਨਹੀਂ ਸੀ, ਰਸ਼ ਸੀ, ਹੜ੍ਹ ਨਹੀਂ ਸੀ। ਹੜ੍ਹ ਤੇ ਰਸ਼ 'ਚ ਫਰਕ ਹੁੰਦਾ ਨਾ ਸੰਦੀਪ ਜੀ, ਮੀਂਹ ਦਾ ਪਾਣੀ ਖੜਾ ਹੋਵੇ ਤੇ ਫਲੱਡ ਆ ਜਾਣਾ ਫਰਕ ਹੈ ਨਾ। ਸੋ ਫਲੱਡ ਨਹੀਂ ਸੀ। ਹੁਣ ਇਹਨੂੰ ਆਪਾਂ ਇਹ ਵੀ ਸਮਝੀਏ, ਰਸ਼ ਦਾ ਮਤਲਬ ਵੋਟ ਨਹੀਂ ਹੁੰਦੀ, ਕਿਉਂਕਿ ਰਸ਼ ਇੱਧਰਲੇ ਉੱਧਰਲੇ ਹਲਕਿਆਂ ਦਾ ਵੀ ਹੁੰਦਾ ਹੈ। ਲੋਕ ਆਪਣੀ ਬੱਸ ਭਰਨ ਦੇ ਲਈ ਬੰਦੇ, ਟਰਾਲੀ ਭਰਨ ਦੇ ਲਈ ਨਾਲ ਬੰਦੇ ਲੈ ਕੇ ਆਏ ਹੁੰਦੇ ਆ, ਉਹ ਸਾਰੇ ਵੋਟਰ ਨਹੀਂ ਹੁੰਦੇ। ਇਸ ਕਰਕੇ ਰਸ਼ ਨੂੰ ਇਹ ਮੰਨ ਲੈਣਾ ਕਿ ਬਸ shiromani akali dal ਦੀ ਸਰਕਾਰ ਬਣ ਗਈ ਸਤਾਈ ਚ, ਇਹ ਨਹੀਂ। ਆ ਜ਼ਿਮਨੀ ਚੋਣ ਕਾਂਗਰਸ ਵਾਲੇ ਵੀ ਹਾਰੇ, ਆਸ਼ੂ ਵੀ ਦਸ ਹਜ਼ਾਰ ਤੋਂ ਵੱਧ ਵੋਟਾਂ ਤੇ ਹਾਰਿਆ ਔਰ akali dal ਦੀ ਵੀ ਜ਼ਮਾਨਤ ਜ਼ਬਤ ਹੋਈ। ਸੋ ਰਸ਼ ਜਿਹੜਾ ਹੈ ਉਹ ਕਦੀ ਵੀ ਵੋਟਾਂ ਦੇ ਰੂਪ 'ਚ ਪੂਰੇ ਦਾ ਪੂਰਾ ਤਬਦੀਲ ਨਹੀਂ ਹੁੰਦਾ। ਇਹ ਗੱਲ ਸਾਨੂੰ ਸਾਰਿਆਂ ਨੂੰ ਧਿਆਨ ਰੱਖਣ ਦੀ ਲੋੜ ਹੈ।
ਪਰ ਡੱਲਾ ਸਾਹਿਬ, ਸਵਾਲ ਫਿਰ ਉਹੀ ਹੈ ਨਾ, ਫਿਰ ਲੋਕਾਂ ਦੀ ਮਾਨਸਿਕਤਾ ਨਹੀਂ ਪੜ੍ਹੀ ਜਾ ਸਕਦੀ। ਲੋਕ ਆ ਗਏ, ਠੀਕ ਹੈ, ਉਹਨਾਂ ਨੂੰ ਬੱਸਾਂ ਦੇ ਵਿੱਚ, ਟਰਾਲੀਆਂ ਦੇ ਵਿੱਚ ਜਾਂ ਉਹਨਾਂ ਦੇ ਖਾਣੀ ਦਾ ਵੀ ਪ੍ਰਬੰਧ ਕੀਤਾ ਗਿਆ, ਆ ਗਏ। ਪਰ ਇਹਦਾ ਮਤਲਬ ਫਿਰ ਉਹੀ ਆ ਵੀ ਲੋਕ ਜਦੋਂ ਵੋਟ ਦਿੰਦੇ ਆ ਫਿਰ ਉਹ ਸੋਚ ਸਮਝ ਕੇ ਦਿੰਦੇ ਆ ਵੀ ਕਿਹੜੀ ਪਾਰਟੀ ਜਿਹੜੀ ਆ ਉਹ ਫਿਲਹਾਲ, ਕਿਉਂਕਿ ਰੂਲਿੰਗ ਪਾਰਟੀ ਦੇ ਇਹ ਵੀ ਹੁੰਦਾ ਵੀ ਚਲੋ ਹਜੇ ਸਰਕਾਰ ਹੈਗੀ ਆ, ਤੇ ਇਹਦਾ ਇਹ ਵੀ ਫੈਕਟਰ ਕੰਮ ਕਰਦਾ।
ਦੇਖੋ, ਅਸਲ ਦੇ ਵਿੱਚ ਕੀ ਹੈ, Punjab ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ Punjab 'ਚ ਬਹੁਤ ਸਾਰੇ ਅਜਿਹੇ ਮੁੱਦੇ ਨੇ ਜਿਹੜੇ ਜਦੋਂ ਅਸੀਂ akali dal ਦੀ ਗੱਲ ਕਰਦੇ ਹਾਂ ਤੇ ਉਹ ਪੰਥ ਨਾਲ ਜੁੜੇ ਹੋਏ ਨੇ। sukhbir singh badal ਕੱਲ੍ਹ ਉਹਨਾਂ ਨੇ ਗੱਲਾਂ ਜ਼ਰੂਰ ਕੀਤੀਆਂ ਕਿ shiromani akali dal ਹੀ ਅਸਲੀ panthak ਪਾਰਟੀ ਹੈ, ਅਸੀਂ ਜੋ ਕੁਝ ਕੀਤਾ ਹੈ, ਅਸੀਂ ਖੜ੍ਹੇ ਹਾਂ, ਅਸੀਂ ਸੰਸਥਾਵਾਂ ਕਮਜ਼ੋਰ ਨਹੀਂ ਹੋਣ ਦਿੱਤੀਆਂ।
ਪ੍ਰਗਟ ਸਿੰਘ ਨੂੰ ਉਹਨਾਂ ਤੇ ਉਹਨਾਂ ਨੇ ਟਾਰਗੇਟ 'ਚ ਲਿਆ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲਿਆ। ਪਰ ਜਿਹੜੀ ਵੋਟ ਹੈ ਨਾ ਜੀ, ਵੋਟ ਕੋਈ ਵੀ ਵੋਟਰ ਹੈ ਉਹ ਭਾਵਨਾਵਾਂ ਦੇ ਨਾਲ ਪਾਉਣ ਜਾਂਦਾ। ਭਾਵਨਾ ਉਹਦੀ ਕੀ ਉਸ ਪਾਰਟੀ ਦੇ ਨਾਲ ਜੁੜੀ ਹੋਈ ਹੈ? ਕਿ sukhbir singh badal ਦੇ ਧੜੇ ਦੇ ਨਾਲ ਆਮ ਲੋਕਾਂ ਦੀ ਭਾਵਨਾਤਮਕ ਸਾਂਝ ਹੈ? ਜਦੋਂ ਤੱਕ sukhbir badal ਦੇ ਧੜੇ ਤੇ ਸਵਾਲ ਖੜੇ ਰਹਿਣਗੇ ਕਿ ਇਹ ਇਹਨਾਂ ਨੇ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਜਿਸ ਤਰ੍ਹਾਂ ਨਾਲ ਹਟਾਇਆ ਉਹ ਸਹੀ ਨਹੀਂ ਸੀ, ਇਹ ਅੱਜ ਵੀ ਲੋਕਾਂ ਦੇ ਮਨ 'ਚ ਇਹ ਭਾਵਨਾ ਹੈ। ਲੋਕਾਂ ਦੇ ਮਨ 'ਚ ਇਹ ਵੀ ਭਾਵਨਾ ਹੈ, sukhbir badal Vaisakhi ਵਾਲੇ ਮੰਚ ਤੇ ਕਹਿੰਦੇ ਕਿ ਤਖਤ ਸਾਹਿਬਾਨਾਂ ਤੇ ਕਬਜ਼ਾ ਹੋ ਗਿਆ ਸੀ। ਇਹ ਸਾਰੀਆਂ ਕਿ ਜਿਸ ਤਰ੍ਹਾਂ ਜਥੇਦਾਰ ਸਾਹਿਬਾਨਾਂ ਨੇ ਫੈਸਲਾ ਸੁਣਾਇਆ, ਇਹਨਾਂ ਨੇ ਜਥੇਦਾਰ ਹਟਾਤੇ, ਇਹਨਾਂ ਨੇ ਸੱਤ ਮੈਂਬਰੀ ਕਮੇਟੀ ਨੂੰ shiromani akali dal ਨੇ ਇਨ ਬਿਨ ਮਾਨਤਾ ਨਹੀਂ ਦਿੱਤੀ ਕਮੇਟੀ ਨੂੰ। ਇਹ ਲੋਕਾਂ ਦੇ ਲਈ ਭਾਵਨਾਵਾਂ ਨਾਲ ਜੁੜੀਆਂ ਹੋਈਆਂ ਗੱਲਾਂ ਨੇ। ਲੋਕ ਸਵੇਰੇ ਸਵੇਰੇ ਜਦੋਂ ਉੱਠਦੇ ਨੇ ਤੇ ਲੋਕ ਧਾਰਮਿਕ ਪੱਖੋਂ ਬਹੁਤ ਮਜ਼ਬੂਤ ਨੇ, ਲੋਕ ਬੜੇ ਨਿਤਨੇਮੀ ਨੇ, ਉਹਨਾਂ ਦੀ ਆਸਥਾ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਔਰ ਧਰਮ 'ਚ ਬਹੁਤ ਵੱਡੀ ਹੈ। ਤੇ ਪੋਲੀਟੀਕਲ ਪਾਰਟੀਆਂ ਧਾਰਮਿਕ ਸੰਸਥਾਵਾਂ ਨੂੰ, ਧਾਰਮਿਕ ਮੁੱਦਿਆਂ ਨੂੰ ਰਾਜਨੀਤੀ ਦੇ ਲਈ ਵਰਤਦੀਆਂ ਨੇ। ਕੱਲ੍ਹ sukhbir badal ਕਹਿ ਰਿਹਾ ਸੀ, ਕਹਿੰਦਾ ਪ੍ਰਗਟ ਸਿੰਘ ਨੇ ਵਿਧਾਨ ਸਭਾ 'ਚ ਜਿਹੜੀ ਗੱਲ ਕੀਤੀ ਔਰ ਰੰਧਾਵੇ ਨੇ ਇੰਟਰਵਿਊ 'ਚ ਜਿਹੜੀ ਗੱਲ ਕਹੀ, sukhbir badal ਕਹਿੰਦਾ ਵੀ ਪ੍ਰਗਟ ਸਿੰਘ ਤਾਂ ਵਿਧਾਨ ਸਭਾ 'ਚ ਮੰਨ ਗਿਆ ਕਿ ਇੱਕ ਅਸੀਂ ਇੱਕ ਧੜਾ ਕਾਰਵਾਈ ਕਰਾਉਣਾ ਚਾਹੁੰਦੇ ਸੀ ਬੇਅਦਬੀਆਂ ਦੇ ਮਾਮਲੇ ਤੇ ਦੋਸ਼ੀ ਫੜੇ ਜਾਣ, ਤੇ ਦੂਜਾ ਧੜਾ ਉਹ ਉਸੇ ਤਰ੍ਹਾਂ ਮਾਮਲੇ ਨੂੰ ਲਟਕਾਈ ਰੱਖਣਾ ਚਾਹੁੰਦਾ ਸੀ। ਹੁਣ sukhbir badal ਪ੍ਰਗਟ ਸਿੰਘ ਦੇ ਉਸ ਬਿਆਨ ਨੂੰ ਆਧਾਰ ਬਣਾ ਕੇ ਲੋਕਾਂ 'ਚ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹੈ ਵੀ ਅਸੀਂ ਇਨਸਾਫ ਦੇਣਾ ਚਾਹੁੰਦੇ ਸੀ, ਕਾਂਗਰਸ ਨੇ ਸਿਆਸਤ ਕੀਤੀ ਹੈ, ਆਮ ਆਦਮੀ ਪਾਰਟੀ ਨੇ ਸਿਆਸਤ ਕੀਤੀ ਹੈ। ਕੱਲ੍ਹ ਹੀ ਬੋਲ ਰਿਹਾ ਸੀ sukhbir। Sukhbir ਕਹਿੰਦਾ ਕਿ ਜਦੋਂ ਅਸੀਂ ਇਨਸਾਫ ਦੇਣ ਲਈ ਅਸੀਂ ਕੋਸ਼ਿਸ਼ਾਂ ਕਰ ਰਹੇ ਸੀ ਤੇ ਜਿਹੜੇ ਵਿਰੋਧੀ ਨੇ ਇਹਨਾਂ ਨੇ ਸਾਨੂੰ ਬੰਦੇ ਵੀ ਨਹੀਂ ਫੜਨ ਦਿੱਤੇ ਪੂਰੇ, ਇਹਨਾਂ ਨੇ ਸਾਨੂੰ ਕਾਰਵਾਈ ਨਹੀਂ ਕਰਨ ਦਿੱਤੀ। ਤੇ sukhbir singh badal ਨੇ ਜਿਹੜੇ ਬੰਦੇ ਫੜੇ ਸੀ ਮੁੰਡੇ ਨੌਜਵਾਨ, ਉਹ ਤਾਂ ਛੱਡਣੇ ਪਏ sukhbir badal ਦੀ ਸਰਕਾਰ ਨੂੰ। ਕਾਰਵਾਈ ਦਾ ਮਤਲਬ ਇਹ ਨਹੀਂ ਕਿ ਤੁਸੀਂ ਗੈਰ ਜ਼ਰੂਰੀ ਕਾਰਵਾਈ ਕਰੋ, ਕਿਸੇ ਬੇਕਸੂਰੇ ਨੂੰ ਫੜ ਕੇ ਅੰਦਰ ਕਰ ਦਿਓ, ਉਹ ਗਲਤ ਹੈ। ਸੋ sukhbir badal ਦੀ ਪੰਦਰਾਂ ਚ ਬੇਅਦਬੀਆਂ ਦੇ ਮਾਮਲੇ ਹੋਏ ਤੇ ਸਤਾਰਾਂ ਦੇ ਵਿੱਚ ਮਾਰਚ ਚ ਜਾ ਕੇ, ਫਰਵਰੀ ਜਨਵਰੀ ਚ ਜਾ ਕੇ ਵੋਟਾਂ ਪਈਆਂ ਨੇ, ਤੇ sukhbir badal ਔਰ ਪ੍ਰਕਾਸ਼ ਸਿੰਘ ਬਾਦਲ ਕੋਲੇ ਵੇਲਾ ਸੀਗਾ ਇਹ ਕਰਦੇ ਇਨਸਾਫ। ਇਹ ਕਹਿੰਦੇ ਵੀ ਵਿਰੋਧੀਆਂ ਕਰਕੇ ਅਸੀਂ ਕਾਰਵਾਈਆਂ ਨਹੀਂ ਕਰ ਸਕੇ। ਇਹ ਕੋਈ ਤਰਕ sukhbir badal ਦਾ ਗਲੇ ਤੋਂ ਨਹੀਂ ਉਤਰਦਾ ਕਿ ਵਿਰੋਧੀਆਂ ਨੇ ਵਿਰੋਧ ਕੀਤਾ ਤੇ ਤੁਸੀਂ ਕਾਰਵਾਈ ਨਹੀਂ ਕਰ ਸਕੇ। ਤੁਹਾਡਾ ਡੀਜੀਪੀ, ਤੁਹਾਡੀ ਪੁਲਿਸ, ਤੁਸੀਂ ਕਮਿਸ਼ਨ ਬਣਾਇਆ, ਇਹਨਾਂ ਨੇ ਹੀ ਕਮਿਸ਼ਨ ਬਣਾਇਆ ਸੀ ਉਸ ਵੇਲੇ।
ਡੱਲਾ ਸਾਹਿਬ, ਪ੍ਰਗਟ ਸਿੰਘ ਹੋਣਾ ਨੇ ਜੋ ਕੁਝ ਵਿਧਾਨ ਸਭਾ ਦੇ ਵਿੱਚ ਕਿਹਾ, ਉਹਦੇ ਨਾਲ ਕਾਂਗਰਸ ਦੇ ਵਿੱਚ ਵੀ ਹਲਚਲ ਮਚੀ ਹੋਈ ਆ। ਕਾਂਗਰਸ ਦੀ ਹਾਈ ਕਮਾਨ ਜਿਹੜੀ ਆ, ਉਹ ਪ੍ਰਗਟ ਸਿੰਘ ਤੋਂ ਖੁਸ਼ ਨਹੀਂ ਆ ਵੀ ਤੁਸੀਂ ਆਹ ਔਨ ਰਿਕਾਰਡ ਕੀ ਕਹਿ ਗਏ ਹੋ। ਹੋ ਸਕਦਾ ਵੀ ਇਹ ਮਾਮਲਾ ਹੋਰ ਵੱਡਾ ਹੋਵੇ, ਇੰਟਰਨਲ politics ਜਿਹੜੀ ਕਾਂਗਰਸ ਦੀ, ਜਿਹੜੀ ਵੈਸੇ ਹੀ ਧੜੇਬੰਦੀ ਦਾ ਸ਼ਿਕਾਰ ਹੈ, ਇਹ ਮਾਮਲਾ ਕਾਂਗਰਸ ਵਾਸਤੇ ਵੀ ਵੱਡਾ ਹੋ ਗਿਆ ਇਹ ਬਿਆਨ ਜਿਹੜਾ।
ਦੇਖੋ, ਅਸਲ ਦੇ ਵਿੱਚ ਕਾਂਗਰਸ ਦੇ ਜਿਹੜੇ ਲੀਡਰ ਨੇ ਨਾ ਜੀ, ਜਿੰਨੀਆਂ ਇੰਟਰਵਿਊਜ਼ ਟੈਲੀਵਿਜ਼ਨਾਂ ਤੇ ਸੋਸ਼ਲ ਮੀਡੀਆ ਚੈਨਲਾਂ ਤੇ ਕਾਂਗਰਸ ਦੇ ਲੀਡਰ ਦਿੰਦੇ ਨੇ, ਮੈਨੂੰ ਲੱਗਦਾ ਦੁਨੀਆ ਦੀ ਕਿਸੇ ਪਾਰਟੀ ਦੇ ਲੀਡਰ ਨਹੀਂ ਦਿੰਦੇ ਹੋਣੇ। ਪੰਜਾਬ 'ਚ ਤੁਸੀਂ ਵੇਖ ਲਓ, ਔਰ ਕਾਂਗਰਸ ਦੇ ਲੀਡਰਾਂ ਨੂੰ ਪੱਤਰਕਾਰ ਜਦੋਂ ਸਵਾਲ ਪੁੱਛਦੇ ਨੇ, ਕਾਂਗਰਸ ਦਾ ਹਰ ਲੀਡਰ ਜ਼ਿੰਮੇਵਾਰੀ ਦੂਸਰੇ ਤੇ ਸੁੱਟ ਦਿੰਦਾ ਹੈ ਤੇ ਕਾਂਗਰਸ ਦਾ ਹਰ ਲੀਡਰ ਇਹ ਕਹਿੰਦਾ ਹੈ ਵੀ ਕਾਂਗਰਸ 'ਚ ਆਪਣੀ ਗੱਲ ਰੱਖਣ ਦੀ ਆਜ਼ਾਦੀ ਹੈ, ਫਰੀਡਮ ਆਫ ਸਪੀਚ ਹੈ, ਪਰ ਉਹ ਆਪਣੇ ਆਪ ਨੂੰ ਬੇਕਸੂਰਾ ਦੱਸਦਾ ਹੈ ਤੇ ਦੂਸਰੇ ਦਾ ਸਾਰਾ ਕਸੂਰ ਕੱਢ ਦਿੰਦਾ ਹੈ। ਹੁਣ ਵਿਧਾਨ ਸਭਾ ਦੇ ਵਿੱਚ ਪ੍ਰਗਟ ਸਿੰਘ ਨੇ ਜਿਹੜੀ ਗੱਲ ਕੀਤੀ, ਉਹਨੂੰ ਪ੍ਰਗਟ ਸਿੰਘ ਵੀ ਸਾਬਤ ਨਹੀਂ ਕਰ ਸਕਦੇ। ਭਾਵੇਂ ਪ੍ਰਗਟ ਸਿੰਘ ਨੇ ਸੱਚ ਬੋਲਿਆ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਕੈਪਟਨ ਅਮਰਿੰਦਰ ਸਿੰਘ ਅਗਰ ਬੇਅਦਬੀ ਦੇ ਦੋਸ਼ੀਆਂ ਨੂੰ ਫੜਨਾ ਚਾਹੁੰਦਾ ਸੀ, ਫੜ ਸਕਦਾ ਸੀ। ਕੈਪਟਨ ਅਮਰਿੰਦਰ ਨੇ ਤਾਂ ਬਹੁਤ ਸਾਰੇ ਜਿਹੜੇ ਕਾਂਗਰਸ ਦੇ ਐਮ ਐਲ ਏ, ਕਾਂਗਰਸ ਦੇ ਲੀਡਰ ਸੀ, ਉਹਨਾਂ ਦੇ ਕਰਪਸ਼ਨ ਦੇ ਇਲਜ਼ਾਮ ਲੁਕੋ ਕੇ ਰੱਖੇ। ਕੈਪਟਨ ਅਮਰਿੰਦਰ ਤਾਂ ਇਹ ਵੀ ਕਹਿੰਦਾ ਕਿ ਮੇਰੇ ਕੋਲੇ ਫਾਈਲਾਂ ਸੀ ਕਈ ਐਮ ਐਲ ਏਆਂ ਦੀਆਂ, ਉਹ ਕਰਪਸ਼ਨ ਕਰਦੇ ਸੀ, ਮੈਨੂੰ ਸੋਨੀਆ ਗਾਂਧੀ ਨੇ ਸਹਿਮਤੀ ਨਹੀਂ ਦਿੱਤੀ, ਹਾਈ ਕਮਾਂਡ ਨੇ ਸਹਿਮਤੀ ਨਹੀਂ ਦਿੱਤੀ। ਨਾਲੇ ਕੈਪਟਨ ਅਮਰਿੰਦਰ ਦੇ ਰਾਜ 'ਚ ਕਿੰਨੀ ਕਰਪਸ਼ਨ ਸੀ ਪੰਜਾਬ 'ਚ, ਇਹ ਤਾਂ ਗੱਲ ਕਿਸੇ ਤੋਂ ਲੁਕੀ ਨਹੀਂ ਨਾ। ਕੈਪਟਨ ਅਮਰਿੰਦਰ ਦਾ ਸ਼ਾਸਨ ਦੁੱਧ ਧੋਤਾ ਨਹੀਂ ਸੀ। ਕੈਪਟਨ ਅਮਰਿੰਦਰ ਨੇ ਤਾਂ ਜਿਹੜਾ ਸਾਡਾ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਆਉਂਦਾ ਸੀ, ਉਹਦਾ ਮਿਸਯੂਜ਼ ਕਰ ਲਿਆ। ਬਤੌਰ ਸਰਕਾਰ ਕੈਪਟਨ ਦੀ ਸਰਕਾਰ ਨੇ ਮੰਡੀਆਂ ਦੀ ਡਿਵੈਲਪਮੈਂਟ ਲਈ, ਸੜਕਾਂ ਦੀ ਡਿਵੈਲਪਮੈਂਟ ਲਈ ਪੈਸਾ ਆਉਂਦਾ ਰੂਰਲ ਡਿਵੈਲਪਮੈਂਟ ਦਾ, ਉਹਦਾ ਮਿਸਯੂਜ਼ ਕੀਤਾ ਕੈਪਟਨ ਅਮਰਿੰਦਰ ਦੀ ਸਰਕਾਰ ਨੇ, ਉਹ ਪੈਸਾ ਕਿਤੇ ਹੋਰ ਵਰਤ ਲਿਆ।
ਹੂੰ
ਮੈਂ ਨਹੀਂ ਕਹਿੰਦਾ ਆਪਣੀਆਂ ਜੇਬਾਂ 'ਚ ਪਾ ਗਏ, ਉਹ ਕਿਤੇ ਹੋਰ ਵਰਤ ਗਏ, ਜਿਸ ਕੰਮ ਲਈ ਪੈਸਾ ਆਇਆ ਸੀ ਉੱਥੇ ਵਰਤਿਆ ਨਹੀਂ। ਕੈਪਟਨ ਅਮਰਿੰਦਰ
ਔਰ ਉਸੇ ਆਧਾਰ ਦੇ ਉੱਤੇ ਡੱਲਾ ਸਾਹਿਬ, ਆਪਣਾ ਆਰਡੀਐਫ ਦੇ ਪੈਸੇ ਹੋਣ ਵਾਲੀ ਸਰਕਾਰ ਵੀ ਬਾਰ-ਬਾਰ ਗੱਲਾਂ ਕਰਦੀ ਆ, ਉਹ ਰੁਕੇ ਹੋਏ ਆ ਪੈਸੇ।
ਉਹ ਰੁਕੇ ਹੋਏ ਨੇ। ਮਤਲਬ ਕਿ ਕੈਪਟਨ ਅਮਰਿੰਦਰ ਤੇ ਇਲਜ਼ਾਮ ਲੱਗਦੇ ਰਹੇ ਨਾ ਇਹਨੇ ਨਸ਼ਿਆਂ ਦੇ ਮਾਮਲੇ 'ਚ ਕੋਈ ਬਹੁਤ ਵੱਡੀ ਕਾਰਗੁਜ਼ਾਰੀ ਕੀਤੀ ਕੰਟਰੋਲ ਕਰਨ ਦੇ ਮਾਮਲੇ 'ਚ, ਨਾ ਬੇਅਦਬੀ ਦੇ ਪੁਰਾਣੇ ਮਸਲੇ ਹੱਲ ਕਰਾਏ ਕੈਪਟਨ ਅਮਰਿੰਦਰ ਨੇ। ਤੇ ਪ੍ਰਗਟ ਸਿੰਘ ਨੇ ਜਿਹੜੀ ਗੱਲ ਕਹੀ ਕਿ ਕਾਂਗਰਸ 'ਚ ਦੋ ਧੜੇ ਸੀ, ਇੱਕ ਧੜਾ ਚਾਹੁੰਦਾ ਸੀ ਬੇਅਦਬੀਆਂ ਦੇ ਮਸਲੇ ਹੱਲ ਹੋਣ ਤੇ ਇੱਕ ਧੜਾ ਚਾਹੁੰਦਾ ਸੀ ਜਿਵੇਂ ਜੋ ਚੱਲਦਾ ਚੱਲੀ ਜਾਵੇ। ਕਾ ਪ੍ਰਗਟ ਸਿੰਘ ਨੇ ਗੱਲ ਤਾਂ ਸੱਚੀ ਕੀਤੀ, ਲੇਕਿਨ ਪ੍ਰਗਟ ਸਿੰਘ ਨੇ ਵਿਧਾਨ ਸਭਾ 'ਚ ਜਿਹੜੀ ਇਹ ਗੱਲ ਕੀਤੀ ਹੈ, ਪ੍ਰਗਟ ਸਿੰਘ ਇਹਨੂੰ ਸਾਬਤ ਨਹੀਂ ਕਰ ਪਾਉਣਗੇ। ਔਰ ਕਾਂਗਰਸ ਦੀ ਹਾਈ ਕਮਾਂਡ ਇਸ ਕਰਕੇ ਪ੍ਰਗਟ ਸਿੰਘ ਤੋਂ ਨਾਰਾਜ਼ ਹੋ ਸਕਦੀ ਹੈ ਕਿ ਇਹ ਇੱਕ ਮੁੱਦਾ ਦੇਤਾ ਪ੍ਰਗਟ ਸਿੰਘ ਨੇ ਆਮ ਆਦਮੀ ਪਾਰਟੀ ਨੂੰ ਵੀ, ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਨੂੰ ਵੀ ਔਰ shiromani akali dal ਨੂੰ ਵੀ ਕਿ ਕਾਂਗਰਸ ਪਾਰਟੀ।
ਅੱਛਾ ਡੱਲਾ ਸਾਹਿਬ, ਇੱਥੇ ਇੱਕ ਸਵਾਲ ਹੋਰ ਲਓ, ਇਸ ਗੱਲ ਦੀ ਕੀ ਗਰੰਟੀ ਹੈ ਵੀ ਅਗਰ ਕਾਂਗਰਸ ਦੀ ਸਰਕਾਰ ਬਣ ਜਾਂਦੀ ਹੈ ਵੀਹ ਸੌ ਸਤਾਈ ਦੇ ਵਿੱਚ, ਹਾਈਪੋਥੈਟੀਕਲ ਜਿਹੀ ਗੱਲ ਹੈ, ਤੇ ਉਹ ਬੇਅਦਬੀਆਂ ਦਾ ਇਨਸਾਫ ਦੇ ਦੇਣਗੇ? ਫੇਰ ਧੜੇਬੰਦੀ ਤੇ ਕਾਂਗਰਸ ਦੀ ਜੱਗ ਜ਼ਾਹਰ ਹੈ, ਧੜੇਬੰਦੀ ਤੋਂ ਤੇ ਆਪਾਂ ਜਿਹੜਾ ਵਾ ਉਹ ਮੁਨਕਰ ਹੋ ਹੀ ਨਹੀਂ ਸਕਦੇ ਕਾਂਗਰਸ ਦੀ ਧੜੇਬੰਦੀ ਤੋਂ।
ਦੇਖੋ, ਇਨਸਾਫ ਤਾਂ ਸਾਡੇ ਮੁਲਕ 'ਚ ਉੱਨੀ ਸੌ ਚੁਰਾਸੀ ਦਾ ਨਹੀਂ ਮਿਲਿਆ, ਇਸ ਕਰਕੇ ਤੁਹਾਨੂੰ ਇਹ ਉਮੀਦ ਹੋ ਸਕਦੀ ਹੈ ਕਿ ਸਾਡੀਆਂ ਸਰਕਾਰਾਂ ਇਨਸਾਫ ਦੇ ਦੇਣਗੀਆਂ ਜਾਂ ਸਾਡਾ ਸਿਸਟਮ ਇਨਸਾਫ ਦੇ ਦੇਵੇਗਾ। ਹਕੀਕਤ 'ਚ ਕੇਸ ਇਸੇ ਤਰ੍ਹਾਂ ਚੱਲਦੇ ਰਹਿਣੇ ਜਾਂ ਲਟਕ ਜਾਣੇ ਜਾਂ ਖਤਮ ਹੋ ਜਾਣੇ ਜਾਂ ਕਮਿਸ਼ਨ ਬਣਦੇ ਰਹਿਣੇ ਜਾਂ ਸਿੱਟਾਂ ਬਣਦੀਆਂ ਰਹਿਣੀਆਂ ਨੇ, ਇਹਨਾਂ 'ਚੋਂ ਇਨਸਾਫ ਮਿਲਣ ਦੀ ਉਮੀਦ ਨਹੀਂ ਹੈ। ਮੈਂ ਹਮੇਸ਼ਾ ਗੱਲ ਕਰਦਾ, ਤੁਸੀਂ ਮੈਨੂੰ ਦੋ ਵਿਅਕਤੀਆਂ ਦੇ ਨਾਮ ਦੱਸਿਓ ਜਿਨ੍ਹਾਂ ਨੂੰ ਚੁਰਾਸੀ ਕਤਲੇਆਮ ਦੇ ਮਾਮਲੇ 'ਚ ਸਾਡੀ ਸੁਪਰੀਮ ਕੋਰਟ ਨੇ ਫਾਂਸੀ ਦੀ ਸਜ਼ਾ ਸੁਣਾਈ ਹੋਵੇ। ਸਾਰੀ ਗੱਲ ਇੱਥੇ ਖਤਮ ਹੋ ਜਾਂਦੀ ਹੈ ਜਦੋਂ ਤੁਸੀਂ ਮੈਨੂੰ ਦੋ ਵਿਅਕਤੀਆਂ ਦੇ ਨਾਮ ਦੱਸ ਦੋਗੇ ਕਿ ਆਹ ਦੋ ਵਿਅਕਤੀ ਹੈ ਜੀ, ਇਹਨਾਂ ਨੂੰ ਸਿੱਖ ਕਤਲੇਆਮ ਦੇ ਮਾਮਲੇ 'ਚ ਸਾਡੀ ਸੁਪਰੀਮ ਕੋਰਟ ਨੇ ਫਾਂਸੀ ਦੀ ਸਜ਼ਾ ਸੁਣਾਈ ਸੀ ਤੇ ਸਾਡੇ ਦੇਸ਼ 'ਚ ਇਹਨਾਂ ਨੂੰ ਫਾਂਸੀ ਦੇ ਦਿੱਤੀ ਗਈ। ਫਿਰ ਆਪਾਂ ਇਨਸਾਫ ਫਿਰ ਆਪਾਂ ਇਨਸਾਫ ਦੀ ਗੱਲ ਅੱਗੇ ਤੋਰਾਂਗੇ ਵੀ ਹਾਂ, ਇਨਸਾਫ ਮਿਲ ਸਕਦਾ ਹੈ।
ਉਹਨਾਂ ਨੂੰ ਟਿਕਟ ਮਿਲੀ ਸੀ।
ਸੋ ਜੇ ਚੁਰਾਸੀ ਦਾ ਇਨਸਾਫ ਨਹੀਂ ਮਿਲਿਆ, ਇਹਨਾਂ ਮਾਮਲਿਆਂ ਦਾ ਵੀ ਇਨਸਾਫ ਮਿਲੇਗਾ ਇਹ ਆਪਾਂ ਨੂੰ ਵਹਿਮ ਹੋ ਸਕਦਾ ਹੈ, ਮੈਨੂੰ ਭਰੋਸਾ ਨਹੀਂ ਹੈ। ਹੁਣ
ਪਰ ਫਿਰ ਡੱਲਾ ਸਾਹਿਬ, ਚਲੋ ਆਪਾਂ ਇਹ ਇੱਥੇ ਥੋੜੀ ਜਿਹੀ ਗੱਲ ਹੋਰ ਕਰਦੇ ਆ। ਫਿਰ ਜਿਹੜਾ ਪੰਜਾਬ ਸਰਕਾਰ ਕਾਨੂੰਨ ਲਿਆ ਰਹੀ ਹੈ, ਵੈਸੇ ਇਹ akali dal ਨੇ ਵੀ ਕੋਸ਼ਿਸ਼ ਕੀਤੀ, ਤੇ ਫਿਰ ਇਹ ਜਿਹੜਾ ਨਵਾਂ ਕਾਨੂੰਨ ਬਣੇਗਾ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ, ਤੇ ਫਿਰ ਇਹਦਾ ਫਿਰ ਬੇ ਅਗਰ ਕਾਨੂੰਨ ਬਣ ਵੀ ਜਾਂਦਾ, ਜੇ ਸਜ਼ਾ ਹੀ ਕਿਸੇ ਨੂੰ ਨਹੀਂ ਹੋਣੀ ਤੇ ਫਿਰ ਫਾਇਦਾ ਕੀ?
ਨਹੀਂ, ਜਿਹੜਾ ਹੁਣ ਕਾਨੂੰਨ ਬਣੇਗਾ, ਅਜਿਹਾ ਵੀ ਨਹੀਂ ਹੈ ਕਿ ਬੇਅਦਬੀ ਦੇ ਮਾਮਲੇ 'ਚ ਕਿਸੇ ਨੂੰ ਸਜ਼ਾ ਨਾ ਹੋਈ ਹੋਵੇ। ਹੋਈਆਂ ਨੇ ਸਜ਼ਾ, ਸਜ਼ਾਵਾਂ ਹੋਈਆਂ, ਉੱਕਾ ਪੁੱਕਾ ਕੇਸ ਇਹੋ ਜਿਹੇ ਹੈਗੇ ਨੇ। ਪਰ ਜਿਹੜੇ ਮਾਮਲੇ ਵੱਡੇ ਹੋ ਜਾਂਦੇ ਨੇ, ਜਿਨ੍ਹਾਂ ਮਾਮਲਿਆਂ ਦੇ ਵਿੱਚ ਕੋਈ ਆਮ ਸਧਾਰਨ ਵਿਅਕਤੀ ਦੀ ਥਾਂ ਤੇ ਕੋਈ ਵੱਡੀਆਂ ਹਸਤੀਆਂ ਆ ਜਾਣ, ਕੋਈ ਵੱਡੀਆਂ ਧਿਰਾਂ ਆ ਜਾਣ, ਜਿਵੇਂ ਜਿਹੜੇ ਦੋ ਹਜ਼ਾਰ ਪੰਦਰਾਂ 'ਚ ਲਗਾਤਾਰ ਮਾਮਲੇ ਹੋਏ, ਉਦੋਂ akali ਸਰਕਾਰ ਤੇ ਇਹ ਦਾਰੋਮਦਾਰ ਸੀ ਕਿ ਤੁਸੀਂ ਕੇਸ ਨਿਬੇੜੋ, ਤੇ akali ਸਰਕਾਰ ਨੇ ਜਿਸ ਤਰ੍ਹਾਂ ਨਾਲ ਉਸ ਵੇਲੇ ਇੱਕ ਵੱਡਾ ਡੀਜੀਪੀ, ਉਸ ਡੀਜੀਪੀ ਨੇ ਸੰਗਤ ਤੇ ਕਾਰਵਾਈ ਕੀਤੀ, ਪੁਲਿਸ ਨੇ ਗੋਲੀਬਾਰੀ ਕੀਤੀ, ਉਹ ਮਾਮਲਾ ਵਿਗੜ ਗਿਆ, ਵੱਡਾ ਬਣ ਗਿਆ। ਚੁਰਾਸੀ ਦਾ ਕਤਲੇਆਮ ਕੀ ਸੀ? ਉਹ ਵੀ ਇਸੇ ਤਰ੍ਹਾਂ ਦਾ ਮਾਮਲਾ ਸੀ ਨਾ, ਮਾਸ ਕਿਲਿੰਗ ਹੋਈ, ਮਾਸ ਕਿਲਿੰਗ ਹੋਈ, ਪੋਲੀਟੀਕਲ ਪਾਰਟੀ ਦੇ ਲੀਡਰ ਵੀ ਉਹਦੇ ਚ ਇਨਵੋਲਵ ਹੋ ਗਏ, ਉਹਨਾਂ ਤੇ ਵੀ ਇਲਜ਼ਾਮ ਲੱਗ ਗਏ ਤੇ ਕਮਿਸ਼ਨ ਤੇ ਕਮਿਸ਼ਨ, ਕਮਿਸ਼ਨ ਤੇ ਕਮਿਸ਼ਨ ਬਣਦੇ ਚਲੇ ਗਏ। ਫਿਰ ਉੱਥੇ ਇਨਸਾਫ ਦੀ ਉਮੀਦ ਖਤਮ ਹੋ ਗਈ ਨਾ। ਕਹਿਣ ਨੂੰ ਦਾਅਵੇ ਨੇ ਵੀ ਚੁਰਾਸੀ ਦਾ ਇਨਸਾਫ ਕਰਤਾ, ਪਰ ਜੇ ਹਜ਼ਾਰਾਂ ਦੀ ਗਿਣਤੀ 'ਚ ਸਿੱਖ ਲੋਕਾਂ ਦਾ ਕਤਲ ਹੋਇਆ ਤੇ ਸੁਪਰੀਮ ਕੋਰਟ ਨੂੰ ਜਾਂ ਸਾਡੇ ਸਿਸਟਮ ਨੂੰ ਇੱਕ ਬੰਦੇ ਨੂੰ ਫਾਂਸੀ ਨਹੀਂ ਦਿੱਤੀ। ਕਾਨੂੰਨ ਤਾਂ ਉੱਥੇ ਵੀ ਹੈਗੇ ਨੇ ਨਾ। ਕਤਲ ਦਾ ਪਰਚਾ ਤਾਂ ਦਰਜ ਹੋਇਆ ਨਾ ਜੀ, ਸਿੱਖ ਕਤਲੇਆਮ 'ਚ ਕਤਲਾਂ ਦੇ ਪਰਚੇ ਦਰਜ ਹੋਏ। ਹੁਣ ਜੇ ਤੁਸੀਂ ਕਤਲੇ ਕਤਲਾਂ ਦੇ ਪਰਚੇ 'ਚ ਕਿਸੇ ਨੂੰ ਫਾਂਸੀ ਨਹੀਂ ਦੇ ਸਕਦੇ, ਤੇ ਜਿਹੜਾ ਹੁਣ ਵੀ ਮਾਮਲਾ ਵਿਧਾਨ ਸਭਾ 'ਚ ਜਿਹੜਾ ਕਾਨੂੰਨ ਬਣਨਾ ਹੈ, ਉਹਦੀ ਮੰਗ ਕੀ ਹੈ? ਦਸ ਸਾਲ ਤੋਂ ਬੇਅਦਬੀ ਦੇ ਮਾਮਲੇ 'ਚ ਦਸ ਸਾਲ ਤੋਂ ਉਮਰ ਕੈਦ ਤੱਕ ਦੀ ਸਜ਼ਾ ਦਾ ਪ੍ਰੋਵੀਜ਼ਨ ਹੈ। shiromani ਕਮੇਟੀ ਪ੍ਰਧਾਨ ਕਹਿੰਦੇ ਮੌਤ ਦੀ ਸਜ਼ਾ ਤੱਕ ਦਾ ਪ੍ਰੋਵੀਜ਼ਨ ਹੋਣਾ ਚਾਹੀਦਾ ਹੈ। ਇਹ ਡਿਬੇਟ ਦਾ ਵਿਸ਼ਾ ਹੈ। ਜਿਹੜਾ ਇਹ ਨਵਾਂ ਕਾਨੂੰਨ ਬਣਾ ਰਹੇ ਨੇ, ਇਸ ਕਾਨੂੰਨ ਨੂੰ ਅਗਰ ਮੌਕੇ ਦੀਆਂ ਸਰਕਾਰਾਂ, ਜਦੋਂ ਇਹ ਕਾਨੂੰਨ ਬਣ ਗਿਆ, ਹਜੇ ਤਾਂ ਸਿਲੈਕਟ ਕਮੇਟੀ ਕੋਲੇ ਗਿਆ, ਜਦੋਂ ਮੌਕੇ ਦੀਆਂ ਸਰਕਾਰਾਂ ਇਸ ਕਾਨੂੰਨ ਦੇ ਮੁਤਾਬਕ ਇਨਸਾਫ ਦੇਣਗੀਆਂ ਉਦੋਂ ਦੀ ਗੱਲ ਹੈ। ਦਾਅਵਾ ਤਾਂ ਕਰਦੀਆਂ ਨੇ ਨਾ, ਦਾਅਵਾ ਤਾਂ ਇਹ ਕਰੀ ਜਾਂਦੇ ਆ ਵੀ ਦੇਖੋ ਜੀ ਚੁਰਾਸੀ ਦੇ ਮਾਮਲਿਆਂ 'ਚ ਅਸੀਂ ਕਿੰਨੇ ਲੀਡਰ ਅੰਦਰ ਦੇ ਤੇ ਇਨਸਾਫ ਕਰਤਾ। ਗੱਲ ਫਾਂਸੀ ਤੇ ਆ ਕੇ ਖੜੀ ਹੈ, ਸਭ ਤੋਂ ਵੱਡੀ ਸਜ਼ਾ। ਦਾਅਵਾ ਤਾਂ sukhbir badal ਹੁਣ ਕਰੀ ਜਾਂਦਾ ਹੈ ਵੀ ਸਾਡੀ ਸਰਕਾਰ ਨੂੰ ਇਹਨਾਂ ਨੇ, ਵਿਰੋਧੀਆਂ ਨੇ ਕੰਮ ਨਹੀਂ ਕਰਨ ਦਿੱਤਾ, ਵੀ ਇਹ ਕਹਿੰਦੇ ਜੀ ਕੇਸ ਸੀਬੀਆਈ ਨੂੰ ਦਿਓ। ਤੇ sukhbir singh badal ਪ੍ਰਧਾਨ, ਡਿਪਟੀ ਮੁੱਖ ਮੰਤਰੀ, ਇਹਨਾਂ ਦੇ ਪਿਤਾ ਜੀ ਮੁੱਖ ਮੰਤਰੀ, ਡੀਜੀਪੀ ਇਹਨਾਂ ਦੇ ਆਪਣੇ, ਅਫਸਰ ਇਹਨਾਂ ਦੇ ਆਪਣੇ, ਤੇ ਭਗਵੰਤ ਨਹੀਂ ਕਹਿ ਦਿੰਦਾ ਵੀ ਜੀ ਦੇਖੋ ਮੈਨੂੰ ਕਾਂਗਰਸ ਤੇ akali ਵਾਲਿਆਂ ਨੇ ਕੰਮ ਨਹੀਂ ਕਰਨ ਦਿੱਤਾ ਜੀ। ਭਗਵੰਤ ਕਿਸੇ ਦੀ ਸੁਣਦਾ, ਇਹ ਕੰਮ ਕਰ ਦਿੰਦਾ। ਜੇ sukhbir badal ਤੇ ਪ੍ਰਕਾਸ਼ singh badal ਕਿਸੇ ਦੀ ਨਾ ਸੁਣਦੇ, ਲੱਭ ਲੈਂਦੇ ਦੋਸ਼ੀਆਂ ਨੂੰ। ਪਰ ਗੱਲ ਇਹ ਹੈ ਵੀ ਜੇ ਤੁਸੀਂ ਕਿਸੇ ਨੂੰ ਵੀ ਦੋਸ਼ੀ ਬਣਾ ਕੇ ਪੇਸ਼ ਕਰੋਗੇ ਉਹ ਵੀ ਗਲਤ ਹੈ। ਤੇ ਇਹਨਾਂ ਨੂੰ ਦੋ ਮੁੰਡੇ ਛੱਡਣੇ ਹੀ ਪਏ ਨਾ। akali dal ਦੇ ਰਾਜ 'ਚ ਇਹ ਵੀ ਤਾਂ sukhbir badal ਹੀ ਜ਼ਿੰਮੇਦਾਰ ਹੈ ਨਾ ਕਿ ਤੁਹਾਡੀ ਰਾਜ, ਤੁਹਾਡੀ ਪੁਲਿਸ ਦੋ ਬੰਦੇ ਫੜੇ ਤੇ ਬਾਅਦ ਦੇ ਵਿੱਚ ਛੱਡਣੇ ਪਏ। ਇਹਦਾ ਮਤਲਬ ਹੈ ਤੁਹਾਡੀ ਪੁਲਿਸ ਨੇ ਉਦੋਂ ਜਾਂ ਤੁਹਾਡੇ ਅਫਸਰਾਂ ਨੇ ਚੰਗੀ ਇਨਵੈਸਟੀਗੇਸ਼ਨ ਨਹੀਂ ਕੀਤੀ। ਤੇ ਉਹ ਕੈਪਟਨ ਅਮਰਿੰਦਰ ਵੇਲੇ ਵੀ ਨਹੀਂ ਹੋਇਆ ਕੁਝ। ਜਿਹੜੀ ਗੱਲ ਆਪਾਂ ਪ੍ਰਗਟ singh ਦੀ ਕਰਦੇ ਹਾਂ, ਪ੍ਰਗਟ singh ਦੇ ਬਿਆਨ ਨੇ ਮੁੱਦਾ ਦੇਤਾ। ਉਹਨਾਂ ਨੇ ਮੁੱਦਾ ਦੇਤਾ ਆਪ ਨੂੰ ਵੀ, ਪੰਜ ਮੈਂਬਰੀ ਨੂੰ ਵੀ ਔਰ akali dal ਨੂੰ ਵੀ। ਔਰ sukhbir ਕੱਲ ਬੋਲਿਆ ਝਬਾਲ ਕਿ ਪ੍ਰਗਟ singh ਨਾਮ ਦੱਸੇ। ਆਮ ਆਦਮੀ ਪਾਰਟੀ ਵਾਲਾ ਤਾਂ ਉਦੋਂ ਵਿਧਾਨ ਸਭਾ 'ਚ ਹੀ ਇੱਕ ਐਮਐਲਏ ਖੜਾ ਹੋ ਗਿਆ ਕਿ ਪ੍ਰਗਟ singh ਜੀ ਤੁਸੀਂ ਨਾਮ ਦੱਸੋ ਅੱਜ ਫਲੋਰ ਆਫ the house ਕਿ ਕਾਂਗਰਸ ਦੇ ਉਹ ਕਿਹੜੇ ਲੀਡਰ ਸੀ ਜਿਹੜੇ ਨਹੀਂ ਚਾਹੁੰਦੇ ਸੀ ਕਾਰਵਾਈ ਹੋਵੇ।
ਹੂੰ
ਹੁਣ ਪ੍ਰਗਟ singh ਨਾਮ ਕਿੱਥੋਂ ਲਵੇ? ਹੁਣ ਪ੍ਰਗਟ singh ਨੇ, ਪ੍ਰਗਟ singh ਕਹਿੰਦੇ ਵੀ ਆਪਾਂ ਅਰਦਾਸ ਕਰਕੇ ਖੜੇ ਹੋਏ ਆ ਵੀ ਆਪਾਂ ਰਾਜਨੀਤੀ ਨਹੀਂ ਕਰਨੀ, ਆਪਾਂ ਸੱਚ ਬੋਲਣਾ ਹੈ। ਤੇ ਪ੍ਰਗਟ singh ਕਹਿੰਦਾ ਦੋ ਧੜੇ ਸੀ। ਹੁਣ ਇਸ ਦੇ ਬਾਵਜੂਦ ਵੀ ਪ੍ਰਗਟ singh ਨੇ ਨਾਮ ਤਾਂ ਦੱਸੇ ਨਹੀਂ, ਜਾਂ ਪ੍ਰਗਟ singh ਇਹ ਕਹਿ
ਨਹੀਂ, ਪਰ ਜਦੋਂ ਜਦੋਂ ਡੱਲਾ ਸਾਹਿਬ ਸੁਖਜਿੰਦਰ ਰੰਧਾਵਾ ਇੰਟਰਵਿਊ ਕਰਦੇ ਆ ਨਾ ਟ੍ਰਿਬਿਊਨ ਦੇ ਨਾਲ, ਤੇ ਉਹ ਤੇ ਕੈਪਟਨ ਸਾਹਿਬ ਦਾ ਨਾਮ ਲੈ ਦਿੰਦੇ ਆ, ਦੋ ਵਾਰ ਦੇ ਮੁੱਖ ਮੰਤਰੀ ਰਹੇ ਆ ਕੈਪਟਨ ਸਾਹਿਬ।
ਨਹੀਂ, ਦੇਖੋ ਜ਼ਿੰਮੇਦਾਰ ਤਾਂ ਫਿਰ ਮੁੱਖ ਮੰਤਰੀ ਵੀ ਹੁੰਦਾ ਨਾ। ਹੁਣ badal ਕੇ ਕਹਿੰਦੇ ਕਿ ਬੇਅਦਬੀਆਂ ਦੇ ਮਾਮਲਿਆਂ ਦੇ ਵਿੱਚ ਵਿਰੋਧੀ ਧਿਰ ਸਾਡੇ ਤੇ ਇਲਜ਼ਾਮ ਲਾ ਰਹੇ ਨੇ, ਸਟੇਟ ਦਾ ਮੁਖੀ ਕੌਣ ਹੈ, ਮੁੱਖ ਮੰਤਰੀ ਕੌਣ ਹੈ? ਹੁਣ ਲਾ ਐਂਡ ਆਰਡਰ ਦੇ ਉੱਤੇ ਜਦੋਂ ਸਵਾਲ ਖੜੇ ਕਰਦੇ ਨੇ, ਕਿਹਦੇ ਤੇ ਕਰਦੇ ਨੇ akali dal ਵਾਲੇ?
bhagwant mann ਤੇ ਕਰਦੇ ਆ ਨਾ ਵੀ bhagwant mann ਮੁੱਖ ਮੰਤਰੀ ਆ, ਲਾਅ ਐਂਡ ਆਰਡਰ punjab 'ਚ ਠੀਕ ਨਹੀਂ। sukhbir badal ਕੀ ਅਮਿਤ ਸ਼ਾਹ ਤੇ ਤਾਂ ਨਹੀਂ ਨਾਮ ਲੈਂਦੇ ਵੀ ਅਮਿਤ ਸ਼ਾਹ ਜੀ ਗ੍ਰਹਿ ਮੰਤਰੀ ਹੈ ਤੇ punjab ਦਾ ਲਾਅ ਐਂਡ ਆਰਡਰ ਖਰਾਬ ਹੈ। ਨਾ ਹੀ sukhbir badal ਕਿਸੇ ਹੋਰ ਸੂਬੇ ਦੇ ਮੁੱਖ ਮੰਤਰੀ ਦੀ ਗੱਲ ਕਰਦਾ। ਇਸੇ ਤਰ੍ਹਾਂ ਕਾਂਗਰਸ ਵਾਲਿਆਂ ਨੇ, ਬੀਜੇਪੀ akali dal ਨੇ ਬੇਅਦਬੀ ਦੇ ਮਾਮਲੇ ਨਹੀਂ ਹੱਲ ਹੋਏ ਤੇ ਬਾਦਲਾਂ ਨੂੰ ਕਿਹਾ ਵੀ ਤੁਸੀਂ ਜ਼ਿੰਮੇਦਾਰ ਹੋ, ਬੇਅਦਬੀ ਦੇ ਮਾਮਲੇ ਹੱਲ ਨਹੀਂ ਹੋਏ। ਹੁਣ ਜਿਹੜਾ ਤੁਹਾਡਾ ਤੁਹਾਡਾ ਸਵਾਲ ਹੈ, ਤੁਹਾਡਾ ਸਵਾਲ ਵੀ ਮਹੱਤਵਪੂਰਨ ਹੈ। ਹੁਣ ਸੰਦੀਪ ਜੀ, ਜਿਹੜੀ ਰੰਧਾਵਾ ਸਾਹਿਬ ਵਾਲੀ ਗੱਲ ਹੈ, ਇੰਟਰਵਿਊ 'ਚ ਜਿਹੜਾ ਉਹਨਾਂ ਨੇ ਇਸ਼ਾਰਾ ਕੀਤਾ ਕੈਪਟਨ ਅਮਰਿੰਦਰ ਦਾ, ਦੇਖੋ ਜਿਹੜਾ ਮੁੱਖ ਮੰਤਰੀ ਹੈ ਕਾਰਵਾਈ ਕਰਨੀ ਤਾਂ ਉਹਦੇ ਹੱਥ ਹੀ ਹੈ ਨਾ। ਹੁਣ ਬਿਕਰਮ ਮਜੀਠੀਏ ਤੇ ਅਗਰ ਵਿਜੀਲੈਂਸ ਬਿਊਰੋ ਨੇ ਕੇਸ ਰਜਿਸਟਰ ਕੀਤਾ ਤਾਂ ਵਿਜੀਲੈਂਸ ਬਿਊਰੋ ਨੂੰ ਇਸ਼ਾਰਾ ਮੁੱਖ ਮੰਤਰੀ ਕਰਦਾ ਤਾਂ ਹੀ ਬਿਕਰਮ ਮਜੀਠੀਏ ਦੀ ਗ੍ਰਿਫਤਾਰੀ ਹੋਈ ਨਾ। ਹੁਣ bhagwant mann ਹਰ ਮੰਚ ਤੇ ਕਹਿ ਰਿਹਾ ਕਿ ਜਿਹੜੇ ਸਾਡੇ ਤੇ ਸਵਾਲ ਖੜੇ ਕਰਦੇ ਸੀ, ਬਿਕਰਮ ਮਜੀਠੀਏ ਦਾ ਨਾਂ ਨਹੀਂ ਲਿਆ bhagwant mann ਨੇ, ਧੂਰੀ ਵੀ ਗਏ ਉਹ ਕੱਲ ਪਰਸੋਂ, bhagwant mann ਨੇ ਨਾਂ ਨਹੀਂ ਲਿਆ ਬਿਕਰਮ ਦਾ। bhagwant mann ਕਹਿੰਦੇ ਜਿਹੜੇ ਸਾਡੇ ਤੇ ਇਲਜ਼ਾਮ ਲਾਉਂਦੇ ਸੀ ਅਸੀਂ ਨਸ਼ਿਆਂ ਦੇ ਖਿਲਾਫ ਯੁੱਧ ਚਲਾ ਰਹੇ ਹਾਂ, ਜਿਹੜੇ ਸਾਡੇ ਤੇ ਸਵਾਲ ਕਰਦੇ ਸੀ ਵੀ ਕੋਈ ਵੱਡੀ ਮੱਛੀ ਨਹੀਂ ਫੜੀ, ਵੱਡੀ ਮੱਛੀ ਨਹੀਂ ਫੜੀ, bhagwant mann ਨੇ ਬਿਨਾਂ ਨਾਮ ਲਏ ਕਿਹਾ ਵੀ ਨਾਭੇ ਜਾਇਆ ਉਹ। ਮਤਲਬ bhagwant mann ਜੇ ਵਿਜੀਲੈਂਸ ਬਿਊਰੋ ਨੇ ਬਿਕਰਮ ਦੀ ਗ੍ਰਿਫਤਾਰੀ ਕੀਤੀ ਹੈ ਤੇ ਮੁੱਖ ਮੰਤਰੀ ਦੀ ਮਰਜ਼ੀ ਬਿਨਾਂ ਨਹੀਂ ਹੋ ਸਕਦਾ ਇਹ ਕੰਮ। ਤੇ ਕੈਪਟਨ ਅਮਰਿੰਦਰ ਅਗਰ ਚਾਹੁੰਦਾ ਕਿ ਬੇਅਦਬੀਆਂ ਦੇ ਮਾਮਲੇ ਤੇ ਤੁਰੰਤ ਜਾਂਚ ਕਰੋ ਔਰ ਲੋਕਾਂ ਦੀ ਗ੍ਰਿਫਤਾਰੀ ਕਰੋ ਤੇ ਹੋ ਸਕਦੀ ਸੀ, ਕੈਪਟਨ ਨਹੀਂ ਚਾਹੁੰਦਾ ਹੋਣਾ। ਕੈਪਟਨ ਅਮਰਿੰਦਰ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਹੈ ਵੀ ਕੈਪਟਨ ਅਮਰਿੰਦਰ ਵੀ ਟਾਈਮ ਟਪਾਊ ਮੁੱਖ ਮੰਤਰੀ ਹੋਈ ਸੀ ਨਾ। ਅਗਲਾ ਕਹਿੰਦਾ ਮੈਂ ਮੁੱਖ ਮੰਤਰੀ ਬਣ ਗਿਆ, ਮੈਂ ਪਹਿਲਾਂ ਇੱਕ ਵਾਰੀ ਬਣਿਆ ਸੀ ਪੰਜ ਸਾਲ, ਮੇਰੇ ਨੌ ਦਸ ਸਾਲ ਮੁੱਖ ਮੰਤਰੀ ਸ਼ਿਪ ਤੇ।
ਫਿਰ ਡੱਲਾ ਸਾਹਿਬ, ਕੁੱਲ ਮਿਲਾ ਕੇ ਆ ਜਿਹੜੀ ਹੁਣ ਜ਼ਿਮਨੀ ਚੋਣ ਆ ਗਈ ਆ ਤਰਨਤਾਰਨ ਦੇ ਵਿੱਚ, ਇਹਦਾ ਮਤਲਬ ਤੇ ਫਿਰ ਇੱਕ ਇਲੈਕਸ਼ਨ ਮੁੱਦਾ ਹੀ ਰਿਹਾ ਨਾ। ਹਰੇਕ ਪਾਰਟੀ ਜਿਹੜੀ ਆ ਉਹ ਲੋਕਾਂ ਦੇ ਵਿੱਚ ਇਹ ਪ੍ਰਚਾਰ ਕਰੇਗੀ ਵੀ ਅਸੀਂ ਚਾਹੁੰਦੇ ਸੀ, ਉਹ ਨਹੀਂ ਚਾਹੁੰਦੇ ਸੀ। ਆਮ ਆਦਮੀ ਵਾਲੇ ਕਹਿਣਗੇ ਅਸੀਂ ਕਾਨੂੰਨ ਲੈ ਕੇ ਆ ਗਏ। ਮੁੱਦਾ ਤਾਂ ਫੇਰ ਬਣ ਗਿਆ ਵੋਟਾਂ ਦੇ ਵਾਸਤੇ।
ਵੀ ਇਹ ਵੋਟਾਂ ਦੇ ਮੁੱਦੇ ਨੇ। ਜਿਹੜਾ ਪ੍ਰਗਟ ਸਿੰਘ ਦਾ ਬਿਆਨ ਹੈ ਇਹਨੂੰ ਆਮ ਆਦਮੀ ਪਾਰਟੀ ਵੀ ਵਰਤੂਗੀ, sukhbir badal ਨੇ ਤਾਂ ਵਰਤਣਾ ਸ਼ੁਰੂ ਕਰਤਾ ਕਿ ਬੇਅਦਬੀਆਂ ਜਿਹੜੀਆਂ ਨੇ, ਬੇਅਦਬੀਆਂ ਦੀਆਂ ਕਾਰਵਾਈਆਂ ਕਾਂਗਰਸ ਨਹੀਂ ਸੀ ਕਰਾਉਣਾ ਚਾਹੁੰਦੀ, ਕਾਂਗਰਸ ਨੇ ਇਹਦੇ ਤੇ ਸਿਆਸਤ ਕੀਤੀ ਹੈ। ਹੁਣ akali dal ਨੇ ਐਂਗਲ ਕੀ ਕੱਢਿਆ ਕਿ ਕਾਂਗਰਸ ਨੇ ਬੇਅਦਬੀਆਂ ਦੇ ਮਾਮਲੇ ਤੇ, ਆਮ ਆਦਮੀ ਪਾਰਟੀ ਨੇ ਬੇਅਦਬੀਆਂ ਦੇ ਮਾਮਲੇ ਤੇ ਸਾਨੂੰ akali dal ਨੂੰ ਬਦਨਾਮ ਕੀਤਾ ਔਰ ਇਹਨਾਂ ਨੇ ਸਾਜ਼ਿਸ਼ਾਂ ਰਚੀਆਂ ਸਾਨੂੰ ਬਦਨਾਮ ਕਰਨ ਦੀਆਂ ਵੀ ਸਾਡੇ ਤੇ ਇਲਜ਼ਾਮ ਪਾ ਦਿਓ, ਤੇ ਕਾਂਗਰਸੀ ਆਪ ਵੀ ਸਿਆਸਤ ਕਰਦੇ ਰਹੇ ਇਹਦੇ ਤੇ, ਤੇ ਹੁਣ ਆਪ ਵਾਲੇ ਵੀ ਸਿਆਸਤ ਕਰ ਰਹੇ ਨੇ। ਕੇਜਰੀਵਾਲ ਤਾਂ ਜਿਹੜੇ sukhbir badal ਤਾਂ ਇੱਥੋਂ ਤੱਕ ਕਹਿੰਦਾ ਕਿ bhagwant mann ਤੇ ਕੇਜਰੀਵਾਲ ਇਹ ਵੀ ਬੇਅਦਬੀਆਂ ਤੇ ਸਿਆਸਤ ਕਰ ਰਹੇ ਨੇ punjab 'ਚ। ਸੋ ਹੁਣ ਜਿਹੜਾ ਬੇਅਦਬੀਆਂ ਦਾ ਮੁੱਦਾ ਹੈ ਉਹਦੇ ਤੇ ਸਿਆਸਤ ਕਰਨ ਨੂੰ ਮੁੱਦਾ ਬਣਾਇਆ ਜਾ ਰਿਹਾ।
ਹੂੰ
Akali Dal ਵੱਲੋਂ, ਤਾਂ ਕਿ ਦੂਜੀਆਂ ਧਿਰਾਂ Akali Dal ਤੇ ਸਵਾਲ ਨਾ ਖੜੀਆਂ ਖੜਾ ਕਰ ਸਕਣ। ਤੇ ਜੇ ਦੂਜੀਆਂ ਧਿਰਾਂ Akali Dal ਨੂੰ ਕਹਿਣਗੀਆਂ ਵੀ ਤੁਸੀਂ ਬੇਅਦਬੀਆਂ ਦੇ ਇਨਸਾਫ ਨਹੀਂ ਦਿੱਤੇ, ਤੇ Akali Dal ਉਹਨਾਂ ਨੂੰ ਕਹੂਗਾ ਵੀ ਤੁਸੀਂ ਕਿਹੜਾ ਦਿੱਤੇ ਆ ਬੇਅਦਬੀਆਂ ਦੇ ਇਨਸਾਫ, ਤੁਸੀਂ ਸਿਆਸਤ ਕਰਦੇ ਹੋ। ਸੋ ਇਹ ਗੱਲ ਸਿਆਸਤ ਜੇ ਚ ਰਲਗੱਡ ਹੋ ਗਈ ਸੰਦੀਪ ਜੀ।
ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਸੰਦੀਪ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਜ਼ਰੂਰ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।